ਸਾਂਝਾ ਲੋਕ ਸੇਵਾ ਦਲ ਵੱਲੋਂ ਨਵੇਂ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਅਤੇ ਫ੍ਰੀ ਐਂਬੂਲੈਂਸ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪ੍ਰਧਾਨ ਗੁਰਜੀਤ ਸਿੰਘ, ਵਾਈਸ ਪ੍ਰਧਾਨ ਦਵਿੰਦਰ ਸਿੰਘ ਮੱਲ੍ਹੀ, ਸੈਕਟਰੀ ਬਾਵਾ ਪ੍ਰਾਪਰਟੀ ਡੀਲਰ ਵਾਲੇ, ਮੀਡੀਆ ਇੰਚਾਰਜ ਅੰਸ਼ ਗੁਮਟਾਲਾ ਅਤੇ ਦਲ ਦੇ ਅਹੁਦੇਦਾਰ ਮੌਕੇ ਤੇ ਸ਼ਾਮਲ ਸਨ।
ਇੱਥੇ ਪ੍ਰੋਗਰਾਮ ਕੀਤਾ ਗਿਆ।
ਮੇਰਾ ਨਾਮ ਅਰੁਣ ਜੋਸ਼ੀ ਹੈ ਜੀ, ਮੈਂ ਐਕਸ ਵਾਈਸ ਚੇਅਰਮੈਨ ਆ Water Supply and Sewerage Board Punjab ਤੋਂ ਜੀ। ਤੇ ਅੱਜ ਜਿਹੜਾ ਇਹ ਉਪਰਾਲਾ ਅਮਨ ਭਨੋਟ ਜੀ ਸਾਡੇ ਸੰਚਾਲਕ ਨੇ ਸਾਂਝਾ ਸੇਵਾ ਲੋਕ ਦਲ, ਜਿਹੜਾ ਕਿ ਇਹਨਾਂ ਇੱਕ ਸੁਸਾਇਟੀ ਬਣਾਈ ਆ, ਉਹਦੇ ਵਿੱਚ ਅੱਜ ਇਹਨਾਂ ਨੇ ਐਂਬੂਲੈਂਸ ਦੀ ਫ੍ਰੀ ਸੇਵਾ, ਮਾਨਵਤਾ ਦੀ ਸੇਵਾ ਵਾਸਤੇ ਇੱਕ ਬੜਾ ਸ਼ਲਾਘਾਯੋਗ ਕਦਮ ਇਹ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ ਜੁਝਾਰ ਸਿੰਘ ਐਵਨਿਊ ਤੋਂ ਕੀਤਾ ਆ। ਸਮਾਜ ਦੇ ਵਿੱਚ ਇਹੋ ਜਿਹੇ ਸੁਸਾਇਟੀਆਂ ਜਿਹੜੀਆਂ ਨੇ ਲੋਕਾਂ ਦੀ ਸੇਵਾ ਲਈ ਕੰਮ ਕਰਦੀਆਂ ਨੇ, ਮਾਨਵਤਾ ਦੀ ਸੇਵਾ ਲਈ ਕੰਮ ਕਰਦੀਆਂ ਨੇ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਮੈਂ ਇਹਨਾਂ ਨੂੰ ਇਸ ਉਪਰਾਲੇ ਵਾਸਤੇ, ਅਮਨ ਜੀ ਜੋ ਕਿ ਸੰਚਾਲਕ ਨੇ ਇਸ ਦਲ ਦੇ, ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਆ ਤੇ ਵਿਸ਼ਵਾਸ ਦਿਵਾਉਣਾ ਹੈ ਅਮਨ ਜੀ, ਅਸੀਂ ਵੀ ਇਸ ਸੇਵਾ ਦੇ ਵਿੱਚ ਜਿੱਥੇ ਸਾਡੀ ਕੋਈ ਡਿਊਟੀ ਤੁਸੀਂ ਲਾਓਗੇ, ਅਸੀਂ ਤੁਹਾਡੇ ਨਾਲ ਹਾਜ਼ਰ ਹਾਂ, ਕਿਉਂਕਿ ਸਮਾਜ ਦੇ ਵਿੱਚ ਇਹ ਚੰਗੇ ਕੰਮ ਜਿਹੜੇ ਤੁਸੀਂ ਕਰ ਰਹੇ ਹੋ, ਤੁਹਾਡੀ ਸੁਸਾਇਟੀ ਸਾਰੇ ਮੈਂਬਰ ਸਾਹਿਬਾਨ ਕਰ ਰਹੇ ਹੋ, ਇੱਕ ਬਹੁਤ ਸ਼ਲਾਘਾਯੋਗ ਕਦਮ।
ਕੀਤੀ ਗਈ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਭਨੋਟ, ਸੰਚਾਲਕ ਸਾਂਝਾ ਲੋਕ ਸੇਵਾ ਦਲ। ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਦਲ ਦੇ ਵਿੱਚ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਵਾ, ਜਿਹਦੇ ਵਿੱਚ ਕਿ ਜ਼ਿਲ੍ਹਾ ਪ੍ਰਧਾਨ ਅਸੀਂ ਸਰਦਾਰ ਗੁਰਜੀਤ ਸਿੰਘ ਜੀ ਨੂੰ ਲਾਇਆ। ਉਸ ਤੋਂ ਬਾਅਦ ਵਾਈਸ ਪ੍ਰਧਾਨ ਸਾਡੇ ਦਵਿੰਦਰ ਸਿੰਘ ਮੱਲ੍ਹੀ ਜੀ ਨੇ ਤੇ ਕੈਸ਼ੀਅਰ ਸਾਡੇ ਦਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਔਰ ਮੀਡੀਆ ਇੰਚਾਰਜ ਅੰਸ਼ ਗੁਮਟਾਲਾ ਨੂੰ ਲਾਇਆ। ਉਸ ਤੋਂ ਬਾਅਦ ਅਸੀਂ ਇੱਕ ਸ਼ਹਿਰ ਵਾਸੀਆਂ ਦੀ ਸੇਵਾ ਵਾਸਤੇ ਐਂਬੂਲੈਂਸ ਜਿਹੜੀ ਆ ਫ੍ਰੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਆ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਮੈਡੀਸਨ ਦੀ ਲੋੜ ਹੋਵੇ, ਬਲੱਡ ਚਾਹੀਦਾ ਹੋਵੇ, ਕਿਸੇ ਲਵਾਰਸ ਲਾਸ਼ ਦਾ ਸੰਸਕਾਰ ਕਰਨਾ ਹੋਵੇ ਔਰ ਸਾਡੀ ਐਂਬੂਲੈਂਸ ਦੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਅਸੀਂ ਸਮਾਜ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਹਾਂ ਜੀ। ਔਰ ਨਵ ਨਿਯੁਕਤ ਮੈਂਬਰ ਜਿਹੜੇ ਕੀਤੇ ਆ, ਇਸ ਮੌਕੇ ਤੇ ਮੈਂ ਸਾਰੇ ਨਵੇਂ ਆਪਣੇ ਮੈਂਬਰਾਂ ਨੂੰ, ਟੀਮ ਦਿਆਂ ਨੂੰ ਵਧਾਈ ਦਿੰਦਾ ਵਾਂ ਔਰ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਕਿ ਆਪਣੇ ਕੀਮਤੀ ਰੁਝੇਵਿਆਂ ਤੋਂ ਸਮਾਂ ਕੱਢ ਕੇ ਆਏ ਹੋ। Thank you sir.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਿਥੀਪਾਲ ਸਿੰਘ ਸਿੱਧੂ ਆ। ਮੈਂ SJS avenue welfare society ਦੇ ਪ੍ਰਧਾਨ ਵਜੋਂ ਸੇਵਾ ਨਿਭਾ ਰਿਹਾ। ਇਹ ਅਮਨ ਭਨੋਟ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਵਾ, ਇਹ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇ। ਇਹਨਾਂ ਨੇ ਇੱਕ ਇਹੋ ਜਿਹੀ ਸ਼ੁਰੂਆਤ ਕੀਤੀ ਹੈ, ਇਹ ਸਾਡੇ ਵਰਗੇ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਇਹਨਾਂ ਨੇ। ਜਿਨ੍ਹਾਂ ਲੋਕਾਂ ਨੇ ਵੀ ਇਹਨਾਂ ਦੀ ਇਸ ਉਪਰਾਲੇ ਵਿੱਚ ਹੈਲਪ ਕੀਤੀ ਹੈ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੇਰੇ ਵੱਲੋਂ ਇਹਨਾਂ ਨੂੰ ਸ਼ੁਭ ਇੱਛਾਵਾਂ ਨੇ, ਬਹੁਤ ਬਹੁਤ ਵਧਾਈ ਹੈ।
ਹਾਂਜੀ।
ਮੇਰਾ ਗੁਰਜੀਤ ਸਿੰਘ ਜੀ। ਹਾਂ, ਗੁਰਜੀਤ ਸਿੰਘ। ਮੈਂ ਅਮਨ ਭਨੋਟ ਨੂੰ ਵਧਾਈ ਦਿੰਦਾ ਕਿ ਇਹਨੇ ਇਹ ਉਪਰਾਲਾ ਕਰਕੇ ਕੰਮ ਸ਼ੁਰੂ ਕੀਤਾ। ਅਸੀਂ ਇਹਦਾ ਸਾਥ ਦੇਵਾਂਗੇ। ਜੋ ਨਵੀਂ ਨਿਯੁਕਤੀ ਕੀਤੀ ਹੈ, ਇਹਦਾ ਪੂਰਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।